ਸਤਿ ਸ੍ਰੀ ਅਕਾਲ ਦੋਸਤੋ। ਵੱਖ-ਵੱਖ ਪਿੰਡਾਂ ਦੇ ਚਾਰ ਮੁੰਡੇ ਹੁੰਦੇ ਆ, ਇਕੱਠੇ ਪੜ੍ਹਦੇ ਹੁੰਦੇ ਆ, ਚੰਗੀ ਦੋਸਤੀ ਹੁੰਦੀ ਆ ਚਾਰਾਂ 'ਚ ਤੇ 12ਵੀਂ ਦੀ ਪੜ੍ਹਾਈ ਪੂਰੀ ਕਰ ਲੈਂਦੇ ਆ ਤੇ ਵਧੀਆ ਨੰਬਰ ਆ ਜਾਂਦੇ ਆ। ਇਸੇ ਖੁਸ਼ੀ ਦੇ ਵਿੱਚ ਉਹ 100-100, 200-200 ਰੁਪਇਆ ਇਕੱਠਾ ਕਰ ਲੈਂਦੇ ਆ ਤੇ ਕਹਿੰਦੇ ਆਪਾਂ ਕੁਝ ਖਾ ਪੀ ਕੇ ਆਈਏ, ਕੋਈ ਪਾਰਟੀ ਕਰੀਏ। ਉਹ ਇੱਕ ਰੈਸਟੋਰੈਂਟ ਤੇ ਚਲੇ ਜਾਂਦੇ ਆ, ਉੱਥੇ ਆਪਦੇ ਪੈਸਿਆਂ ਦੇ ਹਿਸਾਬ ਦੇ ਨਾਲ ਆਪਣਾ ਆਰਡਰ ਦਿੰਦੇ ਆ, ਖਾਂਦੇ ਆ। ਰੈਸਟੋਰੈਂਟ 'ਚ ਬੈਠੇ ਬੈਠੇ ਉਹ ਚਾਰੋਂ ਜਾਣੇ ਸਹੁੰ ਪਾ ਲੈਂਦੇ ਆ ਵੀ ਆਪਾਂ ਅੱਗੇ ਬਹੁਤ ਵਧੀਆ ਕਾਰੋਬਾਰ ਸੈੱਟ ਕਰਨੇ ਆ, ਆਪਣੀ ਲਾਈਫ 'ਚ ਆਪਾਂ ਕਾਮਯਾਬ ਹੋਣਾ। ਤਾਂ ਉਹ ਕਹਿੰਦੇ ਵੀ 40 ਸਾਲ ਆਪਾਂ ਇੱਕ ਦੂਜੇ ਨੂੰ ਮਿਲਣਾ ਨਹੀਂ, ਅੱਜ ਤੋਂ 40 ਸਾਲ ਬਾਅਦ ਜੋ ਵੀ 1 ਜਨਵਰੀ ਆਊਗੀ ਆਪਾਂ ਉਸ ਦਿਨ ਇਸੇ ਹੀ ਰੈਸਟੋਰੈਂਟ ਤੇ ਇਕੱਠੇ ਹੋਵਾਂਗੇ ਤੇ ਉਦੋਂ ਫਿਰ ਇੱਕ ਦੂਜੇ ਨੂੰ ਆਪਣੀਆਂ ਉਪਲਬਧੀਆਂ ਦੱਸਾਂਗੇ ਵੀ ਅਸੀਂ ਜ਼ਿੰਦਗੀ 'ਚ ਆਹ ਕੀਤਾ, ਅਸੀਂ ਆਹ ਕੰਮ ਕੀਤਾ, ਨਹੀਂ ਕੀਤਾ ਜਾਂ ਜੋ ਹੋਇਆ। ਇਹੀ ਗੱਲ ਉਸ ਰੈਸਟੋਰੈਂਟ ਦਾ ਇੱਕ ਵੇਟਰ ਵੀ ਸੁਣ ਰਿਹਾ ਹੁੰਦਾ। ਉਹ ਜਦੋਂ ਉਹਨਾਂ ਤੋਂ ਬਿੱਲ ਲੈਣ ਆਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਮੈਂ ਤੁਹਾਡੀ ਸ਼ਰਤ ਸੁਣ ਲਈ ਤੇ ਬੜੀ ਇੰਟਰਸਟਿੰਗ ਆ, ਵੀ ਮੈਂ ਵੀ ਅਰਦਾਸ ਕਰੂੰਗਾ ਵਾਹਿਗੁਰੂ ਅੱਗੇ ਵੀ ਮੈਂ ਵੀ 40 ਸਾਲਾਂ ਬਾਅਦ ਮੈਂ ਵੀ ਇੱਥੇ ਹੀ ਹੋਵਾਂ ਤੇ ਆਪਾਂ ਉਹ ਦਿਨ ਚੰਗਾ ਖੂਬ ਇੰਜੋਏ ਕਰੀਏ। ਚਲੋ ਜੀ, ਉਹ ਚਲੇ ਜਾਂਦੇ ਆ ਤੇ 40 ਸਾਲਾਂ ਦੇ ਵਿੱਚ ਚਾਰੋਂ ਹੀ ਆਪਣੇ ਵੱਖ-ਵੱਖ ਕਿੱਤਿਆਂ ਦੇ ਵਿੱਚ ਸੈਟਲ ਹੋ ਜਾਂਦੇ ਆ। ਕੋਈ ਬਾਹਰ ਚਲਿਆ ਜਾਂਦਾ, ਇੱਕ ਨੇ ਆਪਣੇ ਪਿਓ ਵਾਲਾ ਕੰਮ ਸਾਂਭ ਲਿਆ ਹੁੰਦਾ, ਕੋਈ ਡਾਕਟਰ ਬਣ ਜਾਂਦਾ, ਕੋਈ ਮਾਸਟਰ ਬਣ ਜਾਂਦਾ, ਉਹ ਸਭ ਆਪਦੇ ਆਪਦੇ ਕੰਮਾਂ ਤੇ ਸੈੱਟ ਹੋ ਜਾਂਦੇ ਆ। ਤੇ 40 ਸਾਲ ਸਮਾਂ ਵੀ ਬਹੁਤ ਲੰਬਾ ਹੁੰਦਾ, ਉਹਦੇ ਵਿੱਚ ਬਹੁਤ ਕੁਝ ਬਦਲ ਜਾਂਦਾ ਸ਼ਹਿਰ ਦਾ। ਸ਼ਹਿਰ ਦੇ ਵਿੱਚ ਪੁਲ ਬਣ ਜਾਂਦੇ ਆ, ਬ੍ਰਿਜ ਬਣ ਜਾਂਦੇ ਆ, ਉਹ ਰੈਸਟੋਰੈਂਟ ਵੱਡਾ ਹੋ ਜਾਂਦਾ। ਪਰ ਉਹ ਚਾਰੋਂ ਜਾਣੇ ਆਪਣੀ ਕਹੀ ਗੱਲ ਤੇ ਖੜੇ ਰਹਿੰਦੇ ਆ ਤੇ ਆਪਣੀ ਉਸ ਡੇਟ ਨੂੰ, 1 ਤਰੀਕ ਨੂੰ ਯਾਦ ਰੱਖਦੇ ਆ ਵੀ 40 ਸਾਲਾਂ ਬਾਅਦ ਅਸੀਂ ਮਿਲਾਂਗੇ। 40 ਸਾਲ ਪੂਰੇ ਹੁੰਦੇ ਆ ਜੀ। ਉਹਨਾਂ ਚੋਂ ਇੱਕ ਮੁੰਡਾ ਸਭ ਤੋਂ ਪਹਿਲਾਂ ਉਸ ਰੈਸਟੋਰੈਂਟ ਤੇ ਆਉਂਦਾ। ਜਦੋਂ ਰੈਸਟੋਰੈਂਟ ਤੇ ਆਉਂਦਾ ਤੇ ਰੈਸਟੋਰੈਂਟ ਦਾ ਮਾਲਕ ਉਹਨੂੰ ਪਛਾਣ ਲੈਂਦਾ। ਉਹਦੇ ਕੋਲੇ ਆਉਂਦਾ, ਕਹਿੰਦਾ ਸਰ ਜੀ ਆ ਗਏ ਤੁਸੀਂ? ਕਹਿੰਦਾ ਵੀ ਮੈਂ ਉਹੀ ਵੇਟਰ ਜਿਹਨੇ 40 ਸਾਲ ਪਹਿਲੇ ਤੁਹਾਡੀ ਸ਼ਰਤ ਵਾਲੀ ਗੱਲ ਸੁਣੀ ਸੀ ਤੇ ਅੱਜ ਮੈਂ ਇਸ ਰੈਸਟੋਰੈਂਟ ਦਾ ਮਾਲਕ ਹਾਂ, ਉਸ ਰੈਸਟੋਰੈਂਟ ਨੂੰ ਮੈਂ ਖਰੀਦ ਲਿਆ ਸੀ। ਇਹ ਸੁਣ ਕੇ ਉਹ ਮੁੰਡਾ ਬਹੁਤ ਖੁਸ਼ ਹੁੰਦਾ, ਕਹਿੰਦਾ ਯਾਰ ਬਹੁਤ ਵਧੀਆ ਵੀ ਮੈਂ ਵੀ ਆਪਦਾ ਸੈੱਟ ਹਾਂ, ਹਨਾ। ਇਹ ਗੱਲਾਂ ਕਰਦੇ ਕਰਦੇ ਦੂਸਰਾ ਦੋਸਤ ਵੀ ਆ ਜਾਂਦਾ, ਦੂਜਿਆਂ ਦੇ ਆਉਣ ਦੀ ਵੇਟ ਕਰਦੇ। ਚਲੋ ਤੀਸਰਾ ਦੋਸਤ ਵੀ ਆ ਜਾਂਦਾ। ਜਦੋਂ ਤੀਸਰਾ ਦੋਸਤ ਵੀ ਆ ਜਾਂਦਾ, ਰੈਸਟੋਰੈਂਟ ਦਾ ਮਾਲਕ ਉਹਨਾਂ ਨੂੰ ਕਹਿੰਦਾ ਵੀ ਤੁਹਾਡੇ ਲਈ ਟੇਬਲ ਆਲਰੇਡੀ ਬੁੱਕ ਆ ਤੇ ਤੁਸੀਂ ਬੈਠੋ, ਇੰਜੋਏ ਕਰੋ। ਉਹ ਬਹਿ ਜਾਂਦੇ ਆ ਤੇ ਚੌਥੇ ਦੀ ਵੇਟ ਕਰਨ ਲੱਗ ਜਾਂਦੇ ਆ। ਇੰਨੇ ਨੂੰ ਉਹ ਰੈਸਟੋਰੈਂਟ ਦਾ ਮਾਲਕ ਫੇਰ ਉਹਨਾਂ ਕੋਲ ਜਾਂਦਾ, ਕਹਿੰਦਾ ਸਰ ਜੀ ਜਿਹੜਾ ਤੁਹਾਡਾ ਚੌਥਾ ਦੋਸਤ ਸੀ ਉਹਦਾ ਮੈਨੂੰ ਮੈਸੇਜ ਆਇਆ, ਮੈਨੂੰ ਸੁਨੇਹਾ ਪਹੁੰਚ ਗਿਆ ਮੇਰੇ ਕੋਲੇ, ਉਹ ਕਹਿੰਦੇ ਆ ਵੀ ਉਹ ਆਉਂਦੇ ਆ ਥੋੜੇ ਟਾਈਮ ਤੱਕ ਤੇ ਤੁਸੀਂ ਓਨਾ ਚਿਰ ਉਹਨਾਂ ਨੇ ਸਨੈਕਸ ਆਰਡਰ ਕੀਤਾ ਤੁਹਾਡੇ ਲਈ, ਮੈਂ ਉਹ ਲਿਆਉਣਾ, ਤੁਸੀਂ ਇੰਜੋਏ। ਚਲੋ ਜੀ, ਉਹ ਆਪਦਾ ਖਾਂਦੇ ਆ ਪੀਂਦੇ ਆ, 15-20 ਮਿੰਟ ਅੱਧਾ ਘੰਟਾ ਲੰਘ ਜਾਂਦਾ। ਉਹ ਫਿਰ ਦੇਖਦੇ ਆ ਵੀ ਆਉਂਦਾ ਨਹੀਂ। ਜਦ ਨੂੰ ਉਹ ਰੈਸਟੋਰੈਂਟ ਦਾ ਮਾਲਕ ਫੇਰ ਉਹਨਾਂ ਕੋਲੇ ਆਉਂਦਾ ਵੀ ਸਰ ਜੀ ਉਹਨਾਂ ਦਾ ਮੈਸੇਜ ਆਇਆ ਤੁਹਾਡੇ ਚੌਥੇ ਦੋਸਤ ਦਾ, ਵੀ ਉਹ ਕਹਿੰਦੇ ਸਾਨੂੰ ਥੋੜ੍ਹੀ ਜਿਹੀ ਦੇਰੀ ਹੋ ਰਹੀ ਆ, ਵੀ ਤੁਸੀਂ ਕੋਈ ਨਹੀਂ, ਉਹਨਾਂ ਨੇ ਤੁਹਾਡੇ ਲਈ ਡਿਨਰ ਆਰਡਰ ਕਰ ਦਿੱਤਾ ਵਾ, ਵੀ ਉਹਨਾਂ ਨੇ ਕਿਹਾ ਤੁਸੀਂ ਡਿਨਰ ਸ਼ੁਰੂ ਕਰੋ। ਚਲੋ ਜੀ, ਉਹ ਡਿਨਰ ਸ਼ੁਰੂ ਕਰ ਲੈਂਦੇ ਆ ਤੇ ਇਸ ਤਰ੍ਹਾਂ ਉਹਨਾਂ ਦਾ ਘੰਟਾ ਡੇਢ ਘੰਟਾ ਹੋਰ ਬਤੀਤ ਹੋ ਜਾਂਦਾ, ਪਰ ਉਹ ਚੌਥਾ ਦੋਸਤ ਹਜੇ ਤੱਕ ਨਹੀਂ ਆਉਂਦਾ। ਉਹ ਗੱਲਾਂ ਕਰਦੇ ਆ ਕਿ ਪਤਾ ਨਹੀਂ ਕੀ ਹੋ ਗਿਆ, ਉਹਨੂੰ ਕਿਉਂ ਨਹੀਂ ਆਇਆ, ਜਦੋਂ ਉਹਨੂੰ ਕਿਹਾ ਸੀ ਵੀ ਸ਼ਾਇਦ ਨਹੀਂ ਆਉਣਾ ਹੋਣਾ। ਇੰਨੇ ਨੂੰ ਉਹਨਾਂ ਚੋਂ ਇੱਕ ਕਹਿੰਦਾ ਵੀ ਚਲੋ ਆਪਾਂ ਚੱਲੀਏ ਤੇ ਰੈਸਟੋਰੈਂਟ ਦੇ ਮਾਲਕ ਨੂੰ ਕਹਿੰਦਾ ਵੀ ਜੋ ਵੀ ਆ ਬਿੱਲ ਲੈ ਲਓ। ਰੈਸਟੋਰੈਂਟ ਦਾ ਮਾਲਕ ਫੇਰ ਉਹਨਾਂ ਨੂੰ ਆ ਕੇ ਕਹਿੰਦਾ ਜੀ ਤੁਸੀਂ ਵੇਟ ਕਰੋ, ਉਹਨਾਂ ਨੇ ਆਉਣਾ ਵਾ, ਤੇ ਬਿੱਲ ਤੁਹਾਡਾ ਆਨਲਾਈਨ ਪੇ ਕਰ ਦਿੱਤਾ ਗਿਆ ਵਾ। ਉਹ ਬੜੇ ਹੈਰਾਨ ਹੁੰਦੇ ਆ ਤਿੰਨੇ ਜਾਣੇ ਵੀ ਯਾਰ ਬਿੱਲ ਵੀ ਦੇਤਾ, ਉਹ ਆਉਂਦਾ ਵੀ ਹੈ ਨਹੀਂ, ਕੀ ਗੱਲ ਆ? ਉੱਠ ਕੇ ਉਦੋਂ ਚੱਲਣ ਲੱਗਦੇ ਆ ਤਾਂ ਇੱਕ ਸਰਕਾਰੀ ਗੱਡੀ ਹੋਟਲ ਦੇ ਬਾਹਰ ਆ ਕੇ ਰੁਕਦੀ ਆ। ਉਹਦੇ 'ਚ ਇੱਕ ਲੜਕਾ ਨੌਜਵਾਨ ਉਤਰਦਾ ਤੇ ਉਹਨਾਂ ਤਿੰਨਾਂ ਦੇ ਪੈਰੀਂ ਹੱਥ ਲਾਉਂਦਾ, ਚਾਰਾਂ ਸਣੇ ਉਹ ਰੈਸਟੋਰੈਂਟ ਵਾਲੇ ਮਾਲਕ ਦੇ ਪੈਰੀਂ ਹੱਥ ਲਾਉਂਦਾ, ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਸੌਰੀ, ਮੈਨੂੰ ਦੇਰ ਹੋ ਗਈ ਆਉਣ 'ਚ, ਮੈਨੂੰ ਮੇਰੇ ਪਾਪਾ ਨੇ ਕਿਹਾ ਸੀ ਕਿ ਤੂੰ ਸਭ ਤੋਂ ਬਾਅਦ 'ਚ ਜਾਣਾ ਤੇ ਬਿੱਲ ਵੀ ਤੂੰ ਹੀ ਦੇਣਾ। ਮੇਰੇ ਪਾਪਾ ਇੱਕ ਅਧਿਆਪਕ ਬਣ ਗਏ ਸੀ, ਉਹਨਾਂ ਨੇ ਮੈਨੂੰ ਚੰਗੀ ਸਿੱਖਿਆ ਦਿੱਤੀ, ਚੰਗਾ ਪੜ੍ਹਾਇਆ ਲਿਖਾਇਆ ਤੇ ਅੱਜ ਮੈਂ ਗੌਰਮੈਂਟ ਜੋਬ। ਤੇ ਉਹ ਕਹਿੰਦੇ ਵੀ ਤੇਰੇ ਪਾਪਾ ਹੈ ਕਿੱਥੇ, ਉਹ ਆਏ ਕਾਹਤੋਂ ਨਹੀਂ? ਉਹ ਕਹਿੰਦੇ ਜੀ ਉਹ ਇੱਕ ਮਹੀਨਾ ਪਹਿਲਾਂ ਚੜ੍ਹਾਈ ਕਰ ਗਏ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਨੂੰ ਕਹਿੰਦਾ ਕੈਂਸਰ ਦੀ ਬਿਮਾਰੀ ਸੀ, ਇਸ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਮੈਂ ਸ਼ਾਇਦ ਉਹ 1 ਤਰੀਕ ਤੱਕ ਨਾ ਬਚ ਸਕਾਂ, ਨਾ ਜਿਉਂਦਾ ਹੋਵਾਂ, ਤਾਂ ਉਹਨਾਂ ਨੇ ਇੱਕ ਮਹੀਨਾ ਪਹਿਲਾਂ ਹੀ ਇਹ ਰੈਸਟੋਰੈਂਟ ਤੇ ਸਭ ਕੁਝ ਬੁੱਕ ਕਰਤਾ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਤੁਹਾਡੀ ਇਹ ਪਾਰਟੀ ਖਰਾਬ ਹੋਵੇ ਤੇ ਤੁਹਾਨੂੰ ਇਹਦਾ ਪਤਾ ਲੱਗੇ। ਇਹ ਸੁਣ ਕੇ ਬਾਕੀ ਸਾਰੇ ਦੋਸਤ ਬਹੁਤ ਹੀ ਉਦਾਸ, ਬਹੁਤ ਹੀ ਅਫਸੋਸ ਹੋਇਆ ਉਹਨਾਂ ਨੂੰ। ਅਫਸੋਸ ਇਹਦਾ ਹੋਇਆ ਵੀ ਅਸੀਂ 40 ਸਾਲ ਕਿਉਂ ਨਹੀਂ ਮਿਲੇ, ਸਾਤੋਂ ਕਿੱਡੀ ਵੱਡੀ ਗਲਤੀ ਹੋਈ ਆ। ਫਿਰ ਉਹਨਾਂ ਨੇ ਪ੍ਰਣ ਕੀਤਾ ਕਿ ਨਹੀਂ, ਅਸੀਂ ਹਰ 40 ਦਿਨਾਂ ਬਾਅਦ ਹੀ ਮਿਲਿਆ ਕਰਾਂਗੇ। ਇਹ ਕਹਾਣੀ ਉਹਨਾਂ ਚਾਰਾਂ ਦੀ ਕੋਈ ਨਹੀਂ, ਆਪਣੀ ਸਭ ਦੀ ਵੀ ਆ, ਕਿਉਂਕਿ ਜ਼ਿੰਦਗੀ ਇੱਕ ਪਾਣੀ ਦਾ ਬੁਲਬੁਲਾ, ਇਹਦਾ ਪਤਾ ਨਹੀਂ ਇਹਨੇ ਕਦੋਂ ਫੁੱਸ ਹੋ ਜਾਣਾ। ਸੋ ਆਪਣੇ ਟਾਈਮ 'ਚੋਂ ਟਾਈਮ ਕੱਢਿਆ ਕਰੋ, ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ ਮਿਲਿਆ ਕਰੋ। ਆਪਣੇ ਨਾਲ ਵੀ ਬਹੁਤ ਵਾਰੀ ਐਂ ਹੁੰਦਾ ਵੀ ਉਹ ਵਿਚਾਰਾ ਉਡੀਕਦਾ ਸੀ, ਉਡੀਕਦਾ ਸੀ, ਮਰਨ ਕੰਢੇ ਸੀ, ਆਪਾਂ ਤੋਂ ਜਾਇਆ ਨਹੀਂ ਗਿਆ ਤੇ ਉਹ ਪੂਰਾ ਹੋ ਗਿਆ ਵਿਚਾਰਾ। ਜਾਂ ਕਈ ਵਾਰ ਇਹੋ ਜਿਹੀਆਂ ਗੱਲਾਂ ਵੀ ਸੁਣਨ ਚ ਆਉਂਦੀਆਂ ਵੀ ਮੈਂ ਜਾ ਕੇ ਮਿਲ ਕੇ ਹੀ ਆਇਆ ਸੀ, ਉਹ ਤਾਂ ਠੀਕ ਸੀ, ਉਦੋਂ ਬਾਅਦ ਚ ਵਿਚਾਰਾ। ਉਹ ਕਹਿੰਦੇ ਤਾਂ ਹੈਗੇ ਆ ਨਾ ਵੀ ਰਕਤ ਦਾਨ ਵੀ ਕਰੋ ਤੇ ਵਕਤ ਦਾਨ ਵੀ ਕਰੋ। ਆਪਣਾ ਸਮਾਂ ਆਪਣੇ ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਜਾਣ ਪਹਿਚਾਣ ਵਾਲਿਆਂ ਨੂੰ ਜ਼ਰੂਰ ਦਿਓ, ਕਿਉਂਕਿ 4 ਦਿਨ ਦਾ ਮੇਲਾ ਪਤਾ ਨਹੀਂ ਕਿਹੜੇ ਵੇਲੇ ਖਤਮ ਹੋ ਜਾਣਾ। ਪਰਸਨਲੀ ਮੈਂ ਇਸ ਕੰਮ ਦੇ ਵਿੱਚ ਬਹੁਤ ਨਲਾਇਕ ਹਾਂ, ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੁੰਦਾ। ਮੈਂ ਵੀ ਆਪਣੇ ਆਪ 'ਚ ਇਸ ਗੱਲ ਨੂੰ ਲੈ ਕੇ ਸੁਧਾਰ ਕਰਾਂਗਾ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਸਾਰਿਆਂ ਤੱਕ ਜਾ ਸਕੇ। ਮੇਰੇ ਪੇਜ ਨੂੰ ਫੋਲੋ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਆਪਾਂ ਅੱਗੇ ਕਿਸੇ ਨਵੇਂ ਵੀਡੀਓ ਦੇ ਵਿੱਚ ਨਵੀਂ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।